ਲੈ ਵੀ ਦੋਸਤੋ, ਹਵਾਨਾ ਹਵੂਨਾ ਦੇਖ ਲਿਓ ਮੱਝ ਦਾ, ਐਨ ਜਾਂਦੀ ਆ ਜਮੀ ਕੰਡੇ ਕੱਢਦੀ, ਜੋ ਤੁਰੂਗੀ ਕਰ ਲਿਓ ਜੱਜਮੈਂਟ। ਐ ਤੁਰਦੀ ਆ ਜਮੀ ਭਲਵਾਨਾਂ ਵਾਂਗੂ, ਹਵਾਨਾ ਹੀ ਬਹੁਤ ਡਬਲ ਆ ਝੋਟੀ ਦਾ। ਤੇ ਬਾਕੀ ਥਣ ਥੁਣ ਦੇਖ ਸਕਦੇ ਹੋ। ਚਲਾ ਦੇ, ਲੰਬੀ ਚਲਾ ਦੇ ਇਹਨੂੰ, ਬਾ ਕਮਾ ਲਓ ਜੀ, ਲਾ ਲਓ। ਬਾਕੀ ਲੇਵਾ ਲੂਵਾ ਦੇਖੋ ਦੋਸਤੋ, ਬਾਕੀ ਕੱਦ ਕਾਠ ਵਾਲੀ ਝੋਟੀ ਐ, ਚੰਗਾ ਦੁੱਧ ਵਾਲਾ ਜਾਨਵਰ ਹੈ। ਬਾਕੀ ਪੁੱਛਾਂਗੇ ਕਿਹੜੇ ਇਲਾਕੇ ਦੀ ਮੈਂ ਆ ਇਹ ਚੱਲ ਕੇ ਬਾਈ ਨੂੰ। ਇੱਥੋਂ ਦੇਖ ਸਕਦੇ ਹੋ ਦੋਸਤੋ, ਥਣ ਥੁਣ ਹਵਾਨਾ ਹਵੂਨਾ ਐ ਨਾ ਪੂਰਾ ਡਬਲ। ਰੋਕੀ ਬਾਈ ਝੋਟੀ ਨੂੰ ਇੱਕ ਵਾਰੀ, ਇੱਧਰ ਤੋਂ ਦਿਖਾਉਣਾ, ਅੱਗੇ ਤੋਂ ਮੈਂ ਅੱਗੇ ਨੂੰ ਹਵਾਨਾ ਕਿੰਨਾ ਇਹਦਾ। ਇਹ ਬਾਕੀ ਡਿਟੇਲ ਪੁੱਛਦੇ ਆ ਬਾਈ ਨੂੰ। ਬਾਈ ਜੀ ਨਾਮ ਦੱਸੋ ਕੀ ਆ?
ਆਮੀਨ।
ਇੱਧਰ ਹੋ ਜਾਓ। ਅਮੀਮ, ਪਿੰਡ ਕਿਹੜਾ ਜੀ?
ਹਾਂਜੀ, बढ़िया।
ਜ਼ਿਲ੍ਹਾ ਫਤਿਹਾਬਾਦ।
ਫਤਿਹਬਾਦ।
ਬਈ ਬੜਾ ਚੰਗਾ ਜਾਨਵਰ, ਕਿੱਧਰੋਂ ਲਿਆਇਆ ਕੱਢ ਕੇ?
ਪੂਰੀ ਹੋ ਕੜੂ ਕੱਢ ਕੇ ਦੇ।
ਹੈਂ, ਹਵਾਨਾ ਹਵੂਨਾ ਥਣ ਥੁਣ ਚੰਗਾ ਲੱਗਿਆ ਝੋਟੀ ਨੂੰ।
एक ही नंबर है जी।
ਕਿੰਨਵੇਂ ਸੂਏ?
चौथे।
ਬੱਚਾ ਕੀ ਆ ਨਾਲ?
कट्टी।
ਵੈਸੇ ਦੂਜਾ ਬੰਦਾ ਮਿਲਿਆ ਮੰਡੀ ਜਿਹੜੇ ਨੇ ਸਹੀ ਦੱਸਿਆ ਵੀ ਚੌਥੇ ਸੂਏ ਨੇ। ਹਰਿਆਣੇ 'ਚ ਕਹਿੰਦੇ ਦੂਜੇ ਤੋਂ ਵੱਡੀ ਹੁੰਦੀ ਹੈ ਨਹੀਂ ਕੋਈ।
चलो वो तो ठीक है।
ਇਹ ਕੀ ਚੱਕਰ ਹੁੰਦਾ, ਕਹਿੰਦੇ ਦੂਜੇ ਤੀਜੇ ਤੋਂ ਵੱਡੀ ਮਿਲਦੀ ਨਹੀਂ ਕੋਈ।
छोरा ही जरूर फोटो उतार ले भाई।
ਹੈ ਬਾਈ, ਮੈਂ ਇਹ ਕੀ ਚੱਕਰ ਹੁੰਦਾ, ਕਹਿੰਦੇ ਨੇ ਦੂਜੇ ਤੀਜੇ ਤੋਂ ਵੱਡੀਆਂ ਮੈਸਾਂ ਹੀ ਗਾਇਬ ਹੋ ਜਾਂਦੀਆਂ ਨੇ ਹਰਿਆਣੇ 'ਚ ਕਹਿੰਦੇ।
है जी। चलो वो तो वो कह के देख रहे यार को।
ਅੱਛਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
आज हफ्ते की होगी भैया।
ਦੁੱਧ ਕਿੰਨਾ ਕੁ ਤਿਆਰ ਆ ਹੁਣ ਬਾਈ?
ये सत्रह किलो तैयार है।
ਸਤਾਰਾਂ। ਕਿੰਨਾ ਕੁ ਦੁੱਧ ਕਰ ਦੂਗੀ?
बीस किलो, बीस किलो।
ਹੈ ਰੇਟ ਕੀ ਰਹੂਗਾ? ਫਿਕਸ ਰੇਟ ਹੀ ਦੱਸ ਦੀ ਜਮੀ।
एक साठ भैया, एक साठ,
ਹੈ ਡੇਢ ਦੀ ਹੋ ਜੂ
एक साठ पूरे करना है।
ਐਨ ਫਿਕਸ, ਛੋਟ ਛੱਪਾ ਹੀ ਹੋਊ ਇਹ ਚੋਂ।
हाँ जी, बस यही होगी।
ਨੰਬਰ ਬੋਲ ਦੇ ਤੇਰਾ।
अठानवे नौ सौ चौंसठ तिरसठ एक सौ सताईस।
ਹਾਂਜੀ, ਇੱਕ ਵਾਰੀ ਫੇਰ ਚਲਾ ਝੋਟੀ ਇੱਧਰ। ਦੋਸਤੋ ਹਵਾਨਾ ਹਵੂਨਾ ਦੇਖ ਲਓ, ਜਮੀ ਕੰਡੇ ਕੱਢਦੀ ਜਾਂਦੀ ਆ, ਭਲਵਾਨਾਂ ਵਾਂਗੂ ਤੁਰੂਗੀ ਝੋਟੀ। ਇੱਥੋਂ ਦੇਖ ਸਕਦੇ ਹੋ ਦੋਸਤੋ ਕਿੱਡਾ ਡਬਲ ਹਵਾਨਾ। ਤੇ ਬਾਕੀ ਰੇਟ ਬਾਈ ਨੇ ਠੀਕ ਹੀ ਕਰਿਆ ਮਾਰਕੀਟ ਰੇਟ ਦੇ ਹਿਸਾਬ ਨਾਲ। ਹਾਂ ਚਲਾ ਦੇ, ਚਲਾ ਦੇ ਇਹਨੂੰ। ਪੂਰੇ ਡਬਲ ਹਵਾਨੇ ਦੇ ਆ ਦੋਸਤੋ, ਚੰਗਾ ਦੁੱਧ ਵਾਲਾ ਮੋਟਾ ਥਣ ਲੱਗਿਆ, ਬਾਕੀ ਥਣ ਆਪਸ ਚ ਦੂਰੀ ਤੇ ਬਹੁਤ ਲੱਗੇ ਨੇ। ਬਾਹ ਮੋੜ ਲਾ ਬਾਈ। ਬਾਕੀ ਦੋਸਤੋ ਜਿਹਨੂੰ ਝੋਟੀ ਪਸੰਦ ਆਊਗੀ ਬਾ ਕਮਾ ਲਓ ਜੀ, ਬਾਈ ਨਾਲ ਗੱਲਬਾਤ ਕਰਕੇ ਦੋਸਤੋ ਨੇੜੇ ਆ ਕੇ ਆਪਣੀ ਤਸੱਲੀ ਕਰਕੇ ਦੋ ਡੰਗ ਚੋ ਕੇ ਝੋਟੀ ਖਰੀਦ ਸਕਦੇ ਹੋ। ਅੱਜ ਵੀਡੀਓ ਸ਼ੂਟ ਕਰ ਰਹੇ ਆਪਾਂ ਫਤਿਹਾਬਾਦ ਮੰਡੀ ਤੋਂ, ਦਿਨ ਐਤਵਾਰ। ਬਾਕੀ ਅੱਗੇ ਹੋਰ ਦਿਖਾਵਾਂਗੇ ਝੋਟੀਆਂ ਤੁਹਾਨੂੰ ਫਤਿਹਾਬਾਦ ਮੰਡੀ ਦੀਆਂ। ਬਾਕੀ ਜ਼ਬਰਦਸਤ ਚੀਜ਼ ਚੱਕੀ ਫਿਰਦਾ ਬਾਈ। ਤੇ ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਵਿੱਚ ਹੀ ਹੈ, ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਲੈ ਲਿਓ। ਤੇ ਮੱਝ ਤੁਹਾਨੂੰ ਮਿੱਤਰੋ ਹੋਰ ਲੱਗਿਆ ਇੱਕ ਬਾਂਗਰ ਦੀ ਦਿਖਾਉਣਾ, ਹਿਸਾਰ ਇਲਾਕੇ ਦੀ ਝੋਟੀ ਲੱਗਦੀ ਆ। ਕੱਦ ਕਾਠ ਦਰਮਿਆਨਾ, ਹਵਾਨੇ ਹਵੂਨੇ ਵਾਲੇ ਕੰਡੇ ਕੱਢਦੀ ਆਉਂਦੀ ਆ। ਥਣ ਥੁਣ ਦੇਖ ਲਓ ਦੋਸਤੋ ਕਿੰਨੀ ਦੂਰੀ ਤੇ ਲੱਗੇ ਨੇ ਇਹਦੇ। ਚਲਾਈ ਬਾਈ ਚਲਾਈਆਂ ਇਹਨੂੰ। ਕੱਦ ਜ਼ਰੂਰ ਛੋਟਾ ਪਰ ਜਿੱਡੀ ਆਪ ਆ ਉੱਡੀ ਲੇਵਾ ਚੱਕੀ ਫਿਰਦੀ ਐ। ਬਾ ਮੋੜ ਲਓ ਜੀ।
ਦੋਸਤੋ। ਲੰਬਾਈ ਲੰਬੂਈ ਤਾਂ ਬਹੁਤ ਆ ਝੋਟੀ ਦੀ, ਬਸ ਕੱਦ ਜ਼ਰੂਰ ਦਰਮਿਆਨਾ ਹੈ, ਪਰ ਥਣ ਥੁਣ ਬੜਾ ਚੰਗਾ ਲੱਗਿਆ, ਦੂਰੀ ਤੇ ਲੱਗੇ ਨੇ ਚਾਰੇ ਥਣ। ਰੋਕ ਲਾ ਬਾਈ, ਥਣ ਥਣੋੜ ਦਿਖਾਊਂਗਾ ਦੋਸਤੋ। ਹਵਾਨਾ ਹਵੂਨਾ ਦੇਖ ਲਓ ਝੋਟੀ ਦਾ, ਐਨ ਪੂਰੀ ਖੱਬੀ ਖਾਨ, ਪੂਰੀ ਡਬਲ ਝੋਟੀ ਹੈ।
ਤਿਆਰ ਹੈ।
ਇਧਰੋਂ ਅੱਗੇ ਤੋਂ ਦੇਖ ਲਓ ਬਾਈ, ਗਾਂਹ ਨੂੰ ਇੱਕ ਪੈਰ ਅੱਗੇ ਕਰਾਈਦਾ, ਬਸ ਬਸ ਰੋਕ ਲੈ। ਬਾਕੀ ਲੇਵਾ ਲੂਵਾ ਦੋਸਤੋ, ਥਣ ਥਣੋੜ ਦੇਖ ਸਕਦੇ ਹੋ। ਬਾਕੀ ਲੇਵਾ ਲੂਵਾ ਬੜਾ ਡਬਲ ਆ ਝੋਟੀ ਦਾ। ਬਾਕੀ ਡਿਟੇਲ ਆਪਾਂ ਪੁੱਛਦੇ ਹਾਂ ਬਾਈ ਨੂੰ, ਤੁਸੀਂ ਦੱਸੋਗੇ। ਬਾਈ ਸਾਹਿਬ ਨਾਮ ਬਤਾਓ ਬਾਈ।
ਮੇਰਾ ਨਾਮ ਭੂਪ ਸਿੰਘ ਜੀ।
ਜ਼ਿਲ੍ਹਾ, ਗਾਂਵ ਕੌਣ ਸਾ ਬਾਈ?
ਤਾਮਸ ਫਤਿਹਾਬਾਦ, ਤਾਮਸਪੁਰਾ।
ਹਾਂ, ਬੜੀ ਚੰਗੀ ਝੋਟੀ ਚੱਕੀ ਫਿਰਦਾ ਹੈ, ਜਿੱਡਾ ਜਿੱਡੀ ਆਪ ਉੱਡੀ ਹੀ ਲੇਵਾ ਲਈ ਫਿਰਦੀ ਹੈ।
हाँ जी हाँ जी हाँ जी हाँ जी।
ਕੌਣ ਸੇ ਵਿਆਤ ਮੈਂ ਹੈ?
ये चौथे ब्याह तो मैं जी।
ਚੌਥੇ ਮੈਂ ਹੈ।
हाँ जी।
ਕਿੰਨੇ ਦਿਨ ਹੋ ਗਏ ਬਾਈ ਨੂੰ?
ब्याह हो गया जी हफ्ता।
ਬੱਚਾ ਕੀ ਹੈ ਨਾਲ?
ਕੱਟੀ।
ਦੁੱਧ ਕਿੰਨਾ?
ਦੁੱਧ ਹੁਣ ਵੀਹ ਕਿਲੋ ਦੁੱਧ ਹੈ ਜੀ।
ਵੀਹ ਤਿਆਰ ਹੈ।
ਹਾਂਜੀ ਹਾਂਜੀ ਹਾਂ, ਚਵਾ ਦਾਂਗੇ ਚਵਾ ਦਾਂਗੇ ਚਵਾ ਦਾਂਗੇ ਜੀ, ਚਵਾ ਦਾਂਗੇ ਜੀ, ਗਰੰਟੀ ਸੁਣਾ ਜੀ।
ਘਰੋਂ ਚਵਾ ਦੇਗਾ? ਅਠਾਰਾਂ ਚਵਾ ਦੋਗੇ ਹੈ? ਅੱਛਾ, ਰੇਟ ਕੀ ਰਹੂ ਬਾਈ ਦਾ?
ਰੇਟ ਮੁੱਲ ਤਾਂ ਇੱਕ ਤੀਹ ਕਰਦੇ ਆ ਜੀ, ਇੱਕ ਵੀਹ ਦੀ ਦੇਣੀ ਹੈ ਜੀ।
ਕਿੰਨੇ ਦੀ ਹੋ ਜੂ ਫਿਕਸ ਰੇਟ? ਨੰਬਰ ਬਤਾ ਦਿਓ ਬਾਈ।
ਚੁਰਾਨਵੇਂ ਇੱਕ ਸੌ ਪੈਂਸਠ ਚੁਤਾਲੀ ਨੌ ਸੌ ਅੱਠ, ਚੁਰਾਨਵੇਂ ਇੱਕ ਸੌ ਪੈਂਸਠ ਚੁਤਾਲੀ ਨੌ ਸੌ ਅੱਠ।
ਹਾਂਜੀ, ਇੱਕ ਵਾਰੀ ਹੋਰ ਬਤਾ ਦਿਓ। ਚਲਾ ਦੇ ਬਾਈ, ਦੁਬਾਰੇ ਚਲਾ ਦੇ। ਦੋਸਤੋ ਇੱਕ ਵਾਰੀ ਫੇਰ ਤੋਰ ਕੇ ਦਿਖਾਉਣੇ ਆ ਝੋਟੀ ਤੁਹਾਨੂੰ, ਥਣ ਥੁਣ ਦੇਖ ਲਓ ਇਧਰ ਤੋਂ ਦੋਸਤੋ।
ਚੱਲੇ ਗੁੰਜਾ ਮੈਂ
ਦੋਸਤੋ ਜਿੱਡੀ ਝੋਟੀ ਆ ਨਾ ਓਡੀ ਲੇਵਾ ਚੱਕੀ ਫਿਰਦੀ ਆ, ਤੁਸੀਂ ਦੇਖ ਲਿਓ ਇੱਕ ਵਾਰੀ ਵੀਡੀਓ ਦੇ ਮਾਧਿਅਮ ਰਾਹੀਂ। ਹਾਂ, ਓਡੇ ਹੀ ਲੇਵਾ ਲੈਣ ਤੇਰਾ, ਜਿੱਡੀ ਮੱਝ ਆ ਤੇਰੀ ਓਡੇ ਹੀ ਹਵਾਨਾ ਚੱਕੀ ਫਿਰਦੀ ਆ ਕਰਮ ਵਾਲੀ। ਬਾਕੀ ਦੋਸਤੋ ਤੁਹਾਨੂੰ ਪਸੰਦ ਆਉਣ ਵਾਲੀ ਮੱਝ ਆ, ਡੈਰੀ ਦੇ ਮਤਲਬ ਦੀ ਮੱਝ ਆ, ਦੁੱਧ ਵਾਲੀ ਮੱਝ ਆ ਚੰਗੀ। ਚਲੋ ਵੀਹ ਦੇ ਦੇ, ਵੀਹ ਬਥੇਰਾ ਹੈ। ਬਾਕੀ ਨੰਬਰ ਦੋਸਤੋ ਬਾਈ ਦਾ ਚੱਲੂਗਾ ਵੀਡੀਓ ਦੇ ਵਿੱਚ ਹੀ, ਜਿਹਨੂੰ ਪਸੰਦ ਆਊਗੀ ਝੋਟੀ ਖਰੀਦ ਸਕਦੇ ਹੋ। ਥਣ ਥਣਾਉਟੇ ਬੜਾ ਚੰਗਾ ਲੱਗਿਆ ਝੋਟੀ ਦਾ, ਉਹੀ ਮਨ ਕਰੀ ਜਾਂਦਾ ਵੀ ਕੈਮਰਾ ਲੇਵੇ ਦੀ ਰੱਖ ਦੇ।
कौन सा चैनल है तुम्हारा?
ਕਿਸਾਨ ਪਸ਼ੂ ਪਾਲਕ
ਸਰਦਾਰ ਜੀ, ਇਹ ਕੀ
ਹੂੰ ਚੱਕ ਦੇ ਫੱਟੇ, ਚੱਕ ਦੇ।
ਚੱਕ ਤੇ। ਕਿੱਥੇ ਦੀ ਪਾਰਟੀ ਨਾਲ ਫਿਰਦੇ ਹੋ ਅੱਜ?
ਹੈਂ, ਇਹ ਨਗੀਨੇ ਦੇ, ਨਗੀਨੇ ਦੇ।
ਕਿੱਥੇ ਦੀ ਪਾਰਟੀ ਹੈ? ਹੈਂ, ਇਹ ਕਿੱਥੇ ਰਹਿ ਜਾਂਦਾ ਹੈ?
ਇਹ ਨਜੀਬਾਬਾਦ ਨਗੀਨਾ, ਜ਼ਿਲ੍ਹਾ ਬਿਜਨੌਰ।
ਹੈ ਜੀ,
नगीना जिला बिजनौर।
ਕੌਣ ਸਾ
नगीना नगीना बिजनौर
ਬਿਜਨੌਰ,
ਸਟੇਟ, ਕੌਣ ਸਾ?
यूपी।
ਯੂਪੀ ਤੋਂ ਆਏ ਹੋ?
ਹਾਂ, ਖਾਸ ਨਗੀਨਾ।
ਯੂਪੀ 'ਚ ਮਿਲਦੀਆਂ ਨੇ ਇੰਨੇ ਦੁੱਧ ਵਾਲੀਆਂ ਮੱਝਾਂ
यहीं से लेके जाते, यहीं की बेचते।
ਪੰਜਾਬ ਤੋਂ?
ਹਾਂ,
ਤੋਕੜ ਗੱਭਣ ਵੇਚਦਾ ਨੇ ਫਿਰ?
लैन ताजी
ਨਹੀਂ ਨਹੀਂ, ਤਾਜੀ ਤਾਜੀ ਵੇਚ,
ਹੈਂ,
ताजी ताजी।
ਡੇਰੀਆਂ ਉੱਥੇ ਵੇਚ ਦੇਣਾਗਾ ਫਿਰ ਵਪਾਰੀ ਨੇ।
ਅੱਛਾ, ਅੱਗੇ ਦੀ ਅੱਗੇ ਵੇਚੀ ਜਾਂਦੇ ਹੋ।
ਹਾਂ,
ਕਿੰਨੀਆਂ ਮਈਆਂ ਲਈਆਂ ਨੇ ਅੱਜ?
तन तन ली तीन तीन
ਹੈਂ, तीन।
तीन तीन, अभी तीन ਲਈ,
और कितनी लोगे?
लेंगे छः सात और।
छः सात और दस की गाड़ी करोगे
ਛੇ ਸਾਤ।
हाँ,
ਹਾਂ, ਦਸ ਗਏ।
फिर? आप भैंस ले लो ਜਿਹੜੀ ਖੜੀ ਆ ਪਿੱਛੇ ਤੁਹਾਡੇ।
ਚੱਕ ਦਿਆਂਗੇ ਫੱਟਿਆ ਦੇ, ਘਬਰਾ ਨਾ, ਚੱਕ ਦਿਆਂਗੇ ਫੱਟਿਆ ਦੇ।
ਹੈਂ,
ये बंद रही अपनी।
ਹਾਂ, ਇਹ ਮੈਂਸ ਲੈ ਤੂੰ, ਮੈਂਸ ਚੰਗੀ ਆ, ਤੇਰਾ ਲੈ ਸੌਦਾ ਬਣਾਉਂਦੇ ਆ ਜੀ। ਚੱਲ ਲੈ ਵੀ ਯੂਪੀ ਵਾਲੇ ਵਪਾਰੀ ਦੇਖਦੇ ਆ ਦੋਸਤੋ ਮੱਝ ਤੇ ਕੀ ਲਾਉਂਦੇ ਨੇ। ਮੱਝ ਚੰਗੀ ਆ ਸਾਰੀ, ਬਾਕੀ ਦੁੱਧ ਵਾਲੀ ਮੱਝ ਆ ਦੋਸਤੋ, ਡੈਰੀ ਦੇ ਮਤਲਬ ਵਾਲਿਆਂ ਵਾਸਤੇ ਹੈ, ਡੈਰੀ ਦੇ ਮਤਲਬ ਦੀ ਝੋਟੀ ਆ, ਦੁੱਧ ਦੀਆਂ ਬਾਲਟੀਆਂ ਭਰ ਦੂਗੀ। ਬਾਕੀ ਹੋਰ ਦਿਖਾਉਣਾ ਦੋਸਤੋ ਫਤਿਹਾਬਾਦ ਮੰਡੀ ਦੇ ਜਾਨਵਰ ਤੁਹਾਨੂੰ। ਬਾਕੀ ਆਪਣੇ ਚੈਨਲ ਨੂੰ ਕਰ ਲਿਓ ਲਾਇਕ, ਸ਼ੇਅਰ, ਕਮੈਂਟ ਕਰ ਦਿਓ। ਬਾਕੀ ਅੱਜ ਦੋਸਤੋ ਮੰਡੀ ਭਰੀ ਫੁੱਲ ਹੋਈ ਆ, ਕਹਿੰਦੇ ਸਾਰਾ ਪੰਜਾਬ ਹੀ ਉਤਰ ਗਿਆ ਉਰੇ, ਕਿਉਂਕਿ ਪੰਜਾਬ 'ਚ ਮੰਡੀਆਂ ਬੰਦ ਕਾਰਨ ਦੋਸਤੋ ਅੱਜ ਸਾਰੇ ਬੰਦੇ ਪਹੁੰਚੇ ਹੋਏ ਨੇ ਮੰਡੀਆਂ ਤੇ ਮਾਲ ਲੈ ਕੇ।